ਆਪਣੇ ਕਲੱਬ ਦੇ ਪ੍ਰਧਾਨ ਸ਼੍ਰੀ ਹਿੰਮਤ ਸ਼ਰਮਾ ਜੀ ਵੱਲੋਂ ਜੁਝਾਰ ਸਿੰਘ ਲੋਂਗੀਆ ਜੀ, ਕੋਨੀ ਜੀ, ਮਨੂ ਜੀ, ਪ੍ਰੇਮ ਪ੍ਰਕਾਸ਼ ਜੀ, ਪ੍ਰਵੀਨ ਜੀ, ਪ੍ਰਦੀਪ ਜੀ ਅਤੇ ਸਾਰੇ ਜਿੰਨੇ ਵੀ ਜੂਨੀਅਰ ਮੈਂਬਰਸ ਨੇ, ਤੁਹਾਡਾ ਇੱਥੇ ਆਉਣ 'ਤੇ ਮੈਂ ਹਾਰਦਿਕ ਸਵਾਗਤ ਕਰਦਾ ਹਾਂ। ਮਾਈਕ ਹੈਗੀ। Hello hello. ਸਾਡੇ ਵਿੱਚ ਅੱਜ ਵੱਖ-ਵੱਖ ਪੱਤਰਕਾਰ, ਜਿਵੇਂ ਕਿ ਦਵਿੰਦਰ ਚੌਹਾਨ ਜੀ, ਕਈਆਂ ਦੇ ਮੈਂ ਨਾਮ ਵੀ ਨਹੀਂ ਜਾਣਦਾ, ਮੇਰਾ ਛੋਟਾ ਵੀਰ ਮੋਹਿਤ ਜੀ, ਪੰਜਾਬ ਕੇਸਰੀ ਤੋਂ ਰਣਵੀਰ ਜੀ, ਲਸ਼ਕਾਰਾ ਚੈਨਲ ਤੋਂ ਕੁਲਵੰਤ ਸਿੰਘ ਜੀ, ਕੁਲਵੰਤ ਗਿੱਲ ਜੀ, ਤਜਿੰਦਰ ਸਿੰਘ ਅਤੇ ਉਹਨਾਂ ਦੀ ਟੀਮ, ਰਣਵੀਰ ਪਰਾਸ਼ਰ ਜੀ, ਸੁਰਿੰਦਰ ਸ਼ਰਮਾ ਜੀ, ਦਵਿੰਦਰ ਚੌਹਾਨ ਜੀ, ਅਮਰਦੀਪ ਸਿੰਘ, ਜਗਵਿੰਦਰ ਸਿੰਘ ਅਤੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਵੀ ਲੈ ਪਾਇਆ, ਉਹਨਾਂ ਸਭ ਦਾ ਇੱਥੇ ਆਉਣ 'ਤੇ ਹਾਰਦਿਕ ਸਵਾਗਤ ਕਰਦਾ ਹਾਂ। ਬੜੇ ਬੰਦਿਆਂ ਨੇ ਮੈਨੂੰ ਇਹ ਕੁਐਸਚਨ ਪੁੱਛਿਆ ਵੀ ਸਰ, ਇਹ ਤੁਸੀਂ ਅੱਜ ਲੋੜ ਕਿਉਂ ਪਈ ਹੈ, ਇਹ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਕੀ ਪਈ ਹੈ? ਮੇਰੇ ਮੈਂਬਰ ਵੀ ਮੈਨੂੰ ਪੁੱਛਦੇ ਸੀਗੇ, ਆਹ ਦੋ ਚਾਰ ਵਿਚਾਰੇ ਮੇਰੇ ਪੱਤਰਕਾਰ ਭਾਈ ਵੀ ਪੁੱਛਦੇ ਸੀਗੇ ਵੀ ਸਰ, ਲੋੜ ਕੀ ਪਈ ਹੈ? ਅੱਜ ਤੱਕ ਕਦੇ ਨਹੀਂ ਹੋਈ। ਇਹ ਪੰਜ ਸੱਤ ਦਿਨ ਪਹਿਲਾਂ ਮੇਰੇ ਮਨ 'ਚ ਆਇਆ ਵੀ ਕਿਉਂ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇ। ਉਸ ਦੀ ਅੱਜ ਲੋੜ ਹੈ ਸਾਡੇ ਬੱਚਿਆਂ ਨੂੰ। ਸਾਡੇ ਸਮਾਜ 'ਚ ਇਹ ਨਹੀਂ ਪਤਾ ਵੀ ਰਮਾਇਣ ਬਾਰੇ, ਮਹਾਭਾਰਤ ਬਾਰੇ, ਸ਼ਾਸਤਰ ਸਾਡੇ ਕੀ ਹੁੰਦੇ ਨੇ, who is Ramchandra, Bharat, Shatrughan, ਉਸ ਤੋਂ ਬਾਅਦ ਕਰਨ, ਅਰਜੁਨ ਵਗੈਰਾ, ਪਾਂਡਵ, ਕੌਰਵ। ਈਵਨ ਬੱਚਿਆਂ ਨੂੰ ਪਾਂਡਵ ਹੀ ਨਹੀਂ ਪਤਾ ਵੀ ਪਾਂਡਵ ਕੌਣ ਹੈ, ਕੌਰਵ ਕੌਣ ਹੈ। ਸੋ ਮੈਂ ਵੀ ਤੁਹਾਡੇ ਰਾਹੀਂ, ਕਹਿੰਦੇ ਵੀ ਕਲਮ 'ਚ ਬਹੁਤ ਤਾਕਤ ਹੁੰਦੀ ਹੈ, ਐਜ਼ ਏ ਟੀਚਰ, ਟੀਚਰ 'ਚ ਵੀ ਬਹੁਤ ਤਾਕਤ ਹੁੰਦੀ ਹੈ ਔਰ ਕਲਮ 'ਚ ਵੀ ਬਹੁਤ ਤਾਕਤ ਹੁੰਦੀ ਹੈ। ਅਗਰ ਟੀਚਰ ਔਰ ਕਲਮ ਦੋਨੋਂ ਮਿਲ ਜਾਣ ਤਾਂ ਅਸੀਂ ਸਮਾਜ ਦਾ ਬਹੁਤ ਕੁਝ ਕਰ ਸਕਦੇ ਹਾਂ। ਸੋ ਤੁਹਾਡੇ ਚੈਨਲ ਜ਼ਰੀਏ ਮੈਂ ਚਾਹੁੰਦਾ ਵੀ ਜਿਹੜਾ ਸਾਡਾ ਇਹ ਮੈਸੇਜ ਹੈ, ਤੁਸੀਂ ਘਰ ਘਰ ਪਹੁੰਚਾਓ, ਤਾਂ ਕਿ ਬੱਚਿਆਂ ਨੂੰ, ਜਿਹੜੇ ਵਿਚਾਰੇ ਨਸ਼ਿਆਂ 'ਚ ਪਏ ਹੋਏ ਨੇ। ਅੱਜ ਕੱਲ੍ਹ ਹਰ ਇੱਕ ਪੇਰੈਂਟਸ ਦੁਖੀ ਹੈ ਵੀ ਸਾਰੇ ਬੱਚੇ ਪੜ੍ਹਦੇ ਨਹੀਂ ਹੈ, ਸਾਰਾ ਦਿਨ ਮੋਬਾਈਲਾਂ 'ਚ ਲੱਗੇ ਰਹਿੰਦੇ ਨੇ, ਇਹਨਾਂ ਨੂੰ ਕੁਛ ਨਹੀਂ ਪਤਾ, ਸੰਸਕਾਰ ਸਾਡੇ ਘਰਾਂ 'ਚ ਖਤਮ ਹੋ ਰਹੇ ਨੇ। ਈਵਨ ਅਗਰ ਘਰ 'ਚ ਪੰਜ ਮੈਂਬਰ ਹੈ ਤਾਂ ਦਸ mobile, even on the table of dinner, dinner ਵੇਲੇ ਵੀ ਸਾਰੇ ਪੇਰੈਂਟਸ, ਉਧਰ ਰੋਟੀ ਦੀ ਵਾਰੀ ਆ ਰਹੀ ਹੈ, ਸਾਰੇ ਇਹ ਲੱਗ ਰਿਹਾ ਵੀ ਮੋਬਾਈਲ ਨਾ ਦੇਖਿਆ ਵੀ ਪਤਾ ਨਹੀਂ ਕੀ ਹੋ ਜਾਏਗਾ। ਅੱਜ ਕੱਲ੍ਹ ਇਹ ਬੜੀ ਹੈ। ਸਰ, ਮੈਂ ਨਾ ਇੱਕ ਤੁਹਾਨੂੰ ਇਹ ਇੱਥੇ ਫਰਿਆਦ ਕਰਨਾ ਚਾਹੁੰਦਾ, ਮੇਰੇ ਕੋਲ ਬੜੀਆਂ ਕੰਪਲੇਨ ਆਉਂਦੀਆਂ ਸਕੂਲ 'ਚ ਵੀ ਸਰ, ਬੱਚੇ ਮੋਬਾਈਲ ਨਹੀਂ ਛੱਡਦੇ। ਮੈਂ ਕਿਹਾ ਸਰ ਵੀ ਪੇਰੈਂਟਸ, ਮੈਂ ਦੱਸੋ ਕੀ ਕਰ ਸਕਦਾ ਵੀ ਵੱਧ ਤੋਂ ਵੱਧ ਮੈਂ ਨਾਲ ਲੈ ਕੇ ਰੱਖ ਸਕਦਾ। ਕਹਿੰਦੇ ਯਾਰ, ਤੁਸੀਂ ਲੈ ਕੇ ਰੱਖੋਗੇ ਤਾਂ ਇਹ ਸਾਡਾ ਚੱਕ ਲੈਣਗੇ।
ਕਿਆ ਤੁਸੀਂ ਐਸਾ ਕੋਈ ਪ੍ਰਚਾਰ ਕਰੋ ਤਾਂ ਕਿ ਇਹ ਬੱਚੇ ਮੋਬਾਈਲ ਛੱਡਣ। ਨਿਰਾ ਗੰਦ ਮੰਦ ਮੋਬਾਈਲਾਂ 'ਚ ਭਰਿਆ ਹੋਇਆ, ਅੱਛੀ ਚੀਜ਼ਾਂ ਨਹੀਂ ਦੇਖਦੇ। ਇੱਕ ਵਾਰੀ ਬੇਸ਼ੱਕ ਮੈਂ ਵੀ ਹਾਂ, ਇੱਕ ਵਾਰੀ ਰੀਲ ਸ਼ੁਰੂ ਹੋ ਜਾਵੇ ਨਾ, ਘੰਟਾ, ਦੋ ਘੰਟਾ, ਤਿੰਨ ਘੰਟੇ ਪਤਾ ਨਹੀਂ ਲੱਗਦੀ ਹੈ। ਐਸਾ ਸਾਡਾ ਦਿਮਾਗ ਖਰਾਬ ਕਰਿਆ ਹੋਇਆ। ਗੌਰਮੈਂਟ ਵੀ ਕੁਛ ਨਹੀਂ ਕਰ ਸਕਦੀ ਕਿਉਂਕਿ ਗੌਰਮੈਂਟ ਨੂੰ ਪੈਸਾ ਚਾਹੀਦਾ। ਏਅਰਟੈਲ, ਫਲਾਣਾ ਟੈਲ, ਹਜ਼ਾਰੋਂ ਲੱਖਾਂ ਕਰੋੜ ਰੁਪਇਆ ਬਣਾ ਰਹੇ ਨੇ ਬੱਚਿਆਂ ਦਾ ਭਵਿੱਖ ਖਰਾਬ ਕਰਕੇ। ਰਹਿੰਦੀ ਖੁੰਦੀ ਕਸਰ ਸਾਡੇ ਕੋਵਿਡ ਨੇ ਖਰਾਬ ਕਰਤੀ। ਕੋਵਿਡ 'ਚ ਸਕੂਲ ਵੱਲੋਂ ਵੀ ਮੋਬਾਈਲ ਕੰਪਲਸਰੀ ਹੋ ਗਿਆ। ਕਿਆ ਕਰਿਆ ਜਾਵੇ, ਕੰਮ ਕਰਾਉਣਾ। ਔਰ ਤੁਹਾਨੂੰ ਪਤਾ ਵੀ ਕੈਸੀ ਪੜ੍ਹਾਈ ਹੋਈ ਹੈ। ਇੱਕ ਸ਼ੋਸ਼ਾ, ਮੈਂ ਵੀ ਟੀਚਰ ਹੈ, ਇੱਕ ਸ਼ੋਸ਼ਾਬਾਜੀ ਹੋਈ ਹੈ ਵੀ ਠੀਕ ਹੈ, ਚਾਲੀ ਮਿੰਟ ਦਾ ਪੀਰੀਅਡ ਲੱਗ ਰਿਹਾ, ਬੱਚਿਆਂ ਨੇ ਹਾਰਡਲੀ ਪੰਜ ਜਾਂ ਦਸ ਮਿੰਟ ਪੜ੍ਹੇ, ਆਪਸ 'ਚ ਇੱਕ ਦੂਜੇ ਨਾਲ ਗਾਲਾਂ ਕੱਢ। ਸੋ ਮੈਂ ਤੁਹਾਡੇ ਚੈਨਲ ਜ਼ਰੀਏ ਇੱਕ ਬੇਨਤੀ ਕਰਦਾ ਹਾਂ ਵੀ ਤੁਸੀਂ ਜਿਹੜਾ ਮੇਰਾ ਇਹ ਮੈਸੇਜ ਹੈ, ਅੱਛੇ ਢੰਗ ਨਾਲ, ਬਹੁਤ ਸਰਲ ਔਰ ਅੱਛੇ ਢੰਗ ਨਾਲ ਆਪਣੀ ਪਬਲਿਸਿਟੀ ਕਰਾਓ ਤਾਂ ਕਿ ਇਹ ਬੱਚੇ ਮੋਬਾਈਲਾਂ ਦਾ ਖਹਿੜਾ ਛੱਡ ਕੇ, ਜਿਹੜੇ ਬੱਚੇ ਅੱਜ ਕੱਲ੍ਹ ਸੰਸਾ ਸੰਸਕਾਰ ਭੁੱਲੀ ਫਿਰਦੇ ਨੇ। ਅਸੀਂ ਲੋਕ ਸਾਡੇ ਅੱਜ ਵੀ ਟੀਚਰ ਜਾਂ ਬੜੇ ਮਿਲਦੇ, ਉਹਨਾਂ ਨੂੰ ਪੈਰੀ ਹੱਥ ਲਗਾਉਂਦੇ ਨੇ। ਤੁਸੀਂ ਦੇਖਿਆ ਹੋਣਾ ਬੱਚੇ ਜੇ ਪੈਰੀ ਹੱਥ ਗੋਡੇ ਗੋਡੇ ਤੱਕ ਨਹੀਂ ਪਹੁੰਚਦੇ, ਉੱਪਰ ਤੱਕ ਪਹੁੰਚਦੇ ਨੇ। ਇੱਕ ਫਾਰਮੈਲਿਟੀ ਹੋ ਰਹੀ ਹੈ। ਹਾਲਾਂਕਿ ਸਿਆਣੇ ਕਹਿੰਦੇ ਨੇ ਵੀ ਤੁਸੀਂ ਜਦੋਂ ਪੈਰੀ ਹੱਥ ਲਗਾਉਂਦੇ ਨਾ, ਦੁਆਵਾਂ ਦਿਲ ਤੋਂ ਨਿਕਲਦੀਆਂ ਨੇ, ਇੱਥੋਂ ਨਿਕਲਦੀ ਹੈ। ਅਸੀਂ ਵੀ ਦੇਖਿਆ, ਸਰ ਗੁੱਡ ਮਾਰਨਿੰਗ ਜੀ, ਔਰ ਐ ਮਾਰਦਾ ਬੱਟਾ ਬੱਟ, ਠੀਕ ਹੈ ਜੀ। ਜਿਹੜੇ ਸਾਨੂੰ ਪੈਰੀ ਹੱਥ ਲਗਾਉਂਦੇ, ਅਸੀਂ ਉਹਨੂੰ ਜੱਫੀ ਪਾ ਕੇ ਮਿਲਦੇ ਨੇ ਵੀ ਆਸ਼ੀਰਵਾਦ ਦਿਲ ਤੋਂ ਨਿਕਲਦਾ। ਸੋ ਤੁਹਾਡੇ ਜਿੰਨੇ ਵੀ ਕੁਐਸਚਨ ਆਉਣਗੇ, ਅਸੀਂ ਆਨਸਰੇਬਲ ਹੈ। ਬਟ ਮੈਂ ਆਪਣੀ ਲਾਈਫ 'ਚ ਇਹ ਫਸਟ ਟਾਈਮ ਅਸੀਂ ਮੀਟ ਕਰ ਰਹੇ ਹਾਂ, ਥੋੜ੍ਹੀ ਜਿਹੀ ਮੈਨੂੰ ਝਿਜਕ ਵੀ ਹੈ, ਬਟ ਤੁਹਾਡੇ ਤੁਸੀਂ ਸਾਰੇ ਮੇਰੇ ਭਾਈ ਹੋ, ਕੋਈ ਝਿਜਕ ਨਹੀਂ ਹੈ। ਤੁਸੀਂ ਐਸਾ ਸੁਖਾਵਾਂ ਮਾਹੌਲ ਬਣਾਇਓ ਤਾਂ ਕਿ ਜਿਹੜੇ ਤੁਹਾਡੇ ਕੁਐਸਚਨ ਹੈ, ਅਸੀਂ ਉਸ ਅੱਛੇ ਢੰਗ ਨਾਲ ਉਹਨਾਂ ਦਾ ਆਨਸਰ ਦੇ ਸਕੀਏ ਔਰ ਇੱਕ ਪਬਲਿਕ 'ਚ ਇੱਕ ਅੱਛਾ ਸਾਡਾ ਮੈਸੇਜ ਜਾਵੇ ਵੀ ਯਾਰ ਤੁਸੀਂ ਵੀ ਖੁਸ਼ ਹੋ ਵੀ ਅਸੀਂ ਉੱਥੇ ਪ੍ਰੈਸ ਮੀਟ ਕਰੀ ਸੀ ਵੀ ਵਾਕਈ ਉਸ ਕਲੱਬ ਨੇ ਬਹੁਤ ਅੱਛੀ ਪ੍ਰੈਸ ਮੀਟ ਕਰਾਈ ਹੈ। ਸੋ ਤੁਹਾਡਾ ਸਾਰੇ ਧਿਆਨ ਦੇ ਮੈਂ ਆਪਣੇ ਵੱਲੋਂ ਔਰ ਪ੍ਰਧਾਨ ਜੀ ਵੱਲੋਂ ਸਵਾਗਤ ਕਰਦਾ। Thank you very much. ਸੰਬੋਧਨ 'ਚ ਕਿਹਾ, ਸਾਡਾ ਮੇਨ ਮਕਸਦ ਇਹੀ ਸੀਗਾ ਵੀ ਜਿਹੜਾ ਸਾਡਾ ਯੂਥ ਜਿਹੜਾ ਕਿ ਅੱਜ ਨਸ਼ਿਆਂ 'ਚ ਲਿਪਤ ਹੋ ਗਿਆ ਹੈ, ਬੱਚ- ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਈਵਨ ਬੱਚੇ ਦੇ ਪੇਰੈਂਟਸ ਕੋਲ ਵੀ ਇੰਨਾ ਟਾਈਮ ਨਹੀਂ ਹੈ ਵੀ ਅਸੀਂ ਯਾਰ ਦਸ ਮਿੰਟ ਜਾ ਕੇ ਵੀ ਬੱਚਿਆਂ ਨੂੰ ਰਮਾਇਣ ਜਾਂ ਰਾਮਲੀਲਾ ਬਾਰੇ ਦੱਸ ਸਕੀਏ। ਕਾਫੀ ਬੱਚੇ ਆਉਂਦੇ ਵੀ, ਐਸੀ ਗੱਲ ਨਹੀਂ, ਨਹੀਂ ਆਉਂਦੇ, ਕਾਫੀ ਜਾਗਰਤ ਵੀ ਹੋ ਰਹੇ ਨੇ। ਪਰ ਮੇਰਾ ਮਕਸਦ ਇਹੀ ਹੈ, ਸਾਡੀ ਰਾਮਲੀਲਾ ਕਲੱਬ ਦਾ ਮਕਸਦ ਇਹੀ ਹੈ ਵੀ ਘਰ ਘਰ ਮੈਸੇਜ ਆਵੇ, ਘੱਟੋ ਘੱਟ ਇਹ ਜ਼ਰੂਰ ਮੈਸੇਜ ਆਵੇ ਵੀ ਅਸੀਂ ਇਕੱਠੇ ਟੇਬਲ ਤੇ ਬੈਠ ਕੇ ਘੱਟੋ ਘੱਟ ਇੱਕ ਟਾਈਮ ਤਾਂ ਜ਼ਰੂਰ ਰੋਟੀ ਖਾਈਏ। ਪੂਰਾ ਦਿਨ ਸਾਰੇ ਬਿਜ਼ੀ ਨੇ, ਬੱਚੇ ਵੀ ਬਿਜ਼ੀ ਨੇ, ਪੇਰੈਂਟਸ ਵੀ ਬਿਜ਼ੀ ਨੇ, ਵੀ ਦਸ ਮਿੰਟ ਅਸੀਂ ਇਕੱਠੇ ਬੈਠ ਕੇ ਜ਼ਰੂਰ ਖਾਣਾ ਖਾਈਏ, ਉੱਤੇ ਵਿਚਾਰ ਵਟਾਂਦਰਾ ਕਰੀਏ।
ਰਾਮਲੀਲਾ ਕਲੱਬ ਵੱਲੋਂ ਕੋਈ ਉਪਰਾਲਾ ਬੱਚਿਆਂ ਨੂੰ ਸਿੱਖਿਆ ਦੇਣ?
ਸਰ, ਅਸੀਂ ਰੋਜ਼ ਸਿੱਖਿਆ ਦਿੰਦੇ ਹਾਂ। ਇੱਥੇ ਸਾਡੇ ਆਪਣਾ ਜਿਹੜੇ ਐਂਕਰਿੰਗ ਕਰਦੇ ਨੇ, ਅਸੀਂ ਰੋਜ਼ ਕਹਿੰਦੇ ਹਾਂ ਵੀ ਤੁਸੀਂ ਆਪਣੇ ਪੇਰੈਂਟਸ ਨਾਲ ਆਓ, ਦੇਖੋ ਵੀ ਪ੍ਰਭੂ ਰਾਮ ਦਾ ਆਪਣੇ ਪੇਰੈਂਟਸ ਪ੍ਰਤੀ ਪਿਆਰ ਔਰ ਰਾਜਾ ਦਸ਼ਰਥ ਦਾ ਬੱਚਿਆਂ ਨੂੰ ਕਿਸ ਤਰ੍ਹਾਂ ਦੇਖਿਆ, ਜਾਨ ਜਾਏ ਪਰ ਬਚਨ ਨਾ ਜਾਏ। ਪੁਰਾਣੇ ਜ਼ਮਾਨੇ 'ਚ ਅਗਰ ਕਿਸੇ ਰਾਜਾ ਮਹਾਰਾਜਾ ਨੇ ਕੋਈ ਬਚਨ ਦੇਤਾ, ਚਾਹੇ ਫੈਮਿਲੀ ਇੱਧਰ ਉੱਧਰ ਹੋ ਜਾਵੇ, ਪਰ ਉਹ ਨਿਭਾਉਂਦੇ ਸੀਗੇ।
ਜਿੱਦਾਂ ਹੁਣ ਕਲਾਸਾਂ ਲੱਗਦੀਆਂ ਬੱਚਿਆਂ ਨੂੰ, ਤੁਸੀਂ ਕਲਾਸਾਂ ਵਗੈਰਾ ਲਗਾਓਗੇ ਰਾਮਲੀਲਾ ਤੋਂ? ਠੀਕ ਹੈ ਜੀ, ਕੋਈ ਬੱਚਿਆਂ ਨੂੰ ਕੋਈ ਸਿੱਖਿਆ ਦੇਣ ਲਈ ਹੋਰ ਕਲਾਸਾਂ ਵਗੈਰਾ, ਧਾਰਮਿਕ ਕਲਾਸ?
ਸਰ, ਬਾਕੀਆਂ ਦਾ ਨਹੀਂ ਮੈਨੂੰ ਪਤਾ, ਮੇਰੇ ਸਕੂਲ 'ਚ ਡੇਲੀ ਮੈਂ ਖੁਦ ਲੈਕਚਰ ਕਰਦਾ। ਮੇਰੀ ਅਸੈਂਬਲੀ 'ਚ ਤੁਹਾਡੇ ਵੱਲੋਂ ਵੀ ਅਗਰ ਕਿਸੇ ਨੇ ਆਉਣਾ ਹੈ, ਮੇਰੀ ਅਸੈਂਬਲੀ ਸਵੇਰੇ ਅੱਠ ਵਜੇ ਸ਼ੁਰੂ ਹੁੰਦੀ ਹੈ। You can address my assembly we sir, ਮੈਂ ਤੁਹਾਡੀ ਅਸੈਂਬਲੀ 'ਚ ਬੱਚਿਆਂ ਨੂੰ ਐਡਰੈਸ ਕਰਨਾ। ਮੇਰੇ ਵੱਲੋਂ, ਮੇਰੇ ਸਟਾਫ ਮੈਂਬਰ ਵੱਲੋਂ ਰੋਜ਼ ਕੋਈ ਨਾ ਕੋਈ ਵੀ "Madam, you have to speak on that topic," ਵੀ ਰਾਮਚੰਦਰ ਵਿਆਹ ਬਾਰੇ, ਸੀਤਾ ਸਵੰਬਰ ਬਾਰੇ ਕੁਛ ਨਾ ਕੁਛ ਤੁਸੀਂ ਜ਼ਰੂਰ ਡੇਲੀ ਬੋਲਣਾ ਹੀ ਬੋਲਣਾ।
ਸਰ, ਮੇਰਾ ਨਾ ਦੁਸ਼ਹਿਰੇ ਨੂੰ ਲੈ ਕੇ ਸਵਾਲ ਹੈ, ਕਿਉਂਕਿ ਹਰ ਸਾਲ ਦੁਸ਼ਹਿਰੇ ਨੂੰ ਲੈ ਕੇ ਤੇ ਰਸ਼ ਬਹੁਤ ਜ਼ਿਆਦਾ ਹੈ, ਸਕੂਟਰ ਹੋ ਗਏ, ਕਨਵੈਂਸ ਹੋ ਗਏ, ਹੋਰ ਕੋਈ ਆਪਾਂ ਕਹਿੰਦੇ ਆ ਕਿ ਪੁਖਤਾ ਇੰਤਜ਼ਾਮ ਪੁਲਿਸ ਵੀ ਕਰੇਗੀ ਜਾਂ ਆਪਾਂ ਵੀ ਕਰਾਂਗੇ, ਪਰ ਉੱਦਾਂ ਦਾ ਹੁੰਦਾ ਨਹੀਂ ਜੋ ਆਪਾਂ ਸੋਚਦੇ ਹਾਂ। ਰਸ਼ ਇੰਨਾ ਜ਼ਿਆਦਾ ਹੋ ਜਾਂਦਾ ਵੀ ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਤਾਂ ਪਰਮਾਤਮਾ ਕਰੇ ਹੋਵੇ ਨਾ, ਤਾਂ ਫਿਰ ਲੋਕਾਂ ਲਈ ਬਹੁਤ ਵੱਡੀ ਮੁਸੀਬਤ ਬਣ ਸਕਦੀ ਹੈ, ਕਿਉਂਕਿ ਜਿਹੜੇ ਵਾਹਨ ਨੇ ਲੋਕ ਲੈ ਕੇ ਆਉਂਦੇ ਨੇ, ਉਹਨਾਂ ਦਾ ਕੋਈ ਪ੍ਰੋਪਰ ਕੋਈ ਅਰੇਂਜਮੈਂਟ ਇਸ ਵਾਰ ਹੋਏਗਾ? ਜਿਸ ਤਰ੍ਹਾਂ ਮੇਨ ਰੋਡ ਜਿਹੜਾ ਹਾਈਵੇ ਤੋਂ ਅੰਦਰ ਨੂੰ ਆਉਂਦਾ ਹੈ, ਇਹ ਰੋਡ ਤੇ ਇੰਨੇ ਮਾੜੇ ਹਾਲਾਤ ਨੇ ਉਸ ਸਮੇਂ ਤੇ ਕਿ ਇੱਕ ਇੰਚ ਵੀ ਜਗ੍ਹਾ ਨਹੀਂ ਹੁੰਦੀ, ਕੋਈ ਰਸ਼ ਬਹੁਤ ਜ਼ਿਆਦਾ ਹੈ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਕੀ ਸੁਧਾਰ ਜਿਹੜੇ ਹੈਗੇ ਨੇ ਕਮੇਟੀ ਲੈ ਕੇ ਆਈ, ਇਹ ਮੇਰਾ ਸਵਾਲ ਹੈ।
Sir, first of all, welcome sir. ਇਹ ਕੁਐਸਚਨ ਹੈ, ਇੱਥੇ ਟੋਟਲ ਤਿੰਨ ਕਲੱਬ ਨੇ ਜੀ, ਦੁਸਹਿਰਾ ਕਮੇਟੀ, ਰਾਮਲੀਲਾ ਕਲੱਬ ਦੁਸਹਿਰਾ ਗਰਾਊਂਡ ਔਰ ਰਾਮਲੀਲਾ ਡਰਾਮੈਟਿਕ ਕਲੱਬ। ਜਿਹੜੀ ਇਹ ਸਰ ਤੁਸੀਂ ਕੁਐਸਚਨ ਮੈਨੂੰ ਪੁੱਟ ਕੀਤਾ ਜੀ, ਇਹ ਅਲੱਗ ਪਾਰਟੀ ਹੈ ਜੀ, ਉਹ ਦੁਸਹਿਰੇ ਵਾਲੇ ਭਰਦੇ ਨੇ ਜੀ। ਉਹ ਅਸੀਂ ਰਾਮਲੀਲਾ ਜੀ, ਅਸੀਂ ਟੂ ਕੰਟਰੋਲ the public ਅਸੀਂ ਆਪਣੇ ਪਰਸਨਲੀ ਸਰ ਐਡਮਿਨਿਸਟ੍ਰੇਸ਼ਨ ਤੇ ਵੀ ਛੱਤ ਵਾਲਾ ਵੀ ਭੇਜਦੇ ਨੇ। ਅਸੀਂ ਡੇਲੀ ਚਾਰ ਬਾਊਂਸਰ ਬਣਾਏ ਹੋਏ ਨੇ, they cover all direction sir. ਅਸੀਂ ਚਾਰੇ, ਤੁਸੀਂ ਬੇਸ਼ੱਕ ਆ ਕੇ ਚੈੱਕ ਕਰ ਲਿਓ ਜਾਂ ਤੁਹਾਡੇ ਚੋਂ ਬਤਰਾ ਜੀ ਵੀ ਆਉਂਦੇ, ਹੋਰ ਵੀ ਆਉਂਦੇ ਨੇ। ਸਾਡੇ ਚਾਰ ਬਾਊਂਸਰ ਡੇਲੀ ਆ ਰਹੇ ਨੇ ਔਰ ਅਸੀਂ ਉਹਨਾਂ ਦੀ ਜਿਹੜੀ ਪੇਮੈਂਟ ਹੈ, ਅਸੀਂ ਅੱਜ ਪੱਲੇ ਦੇ ਕਰ ਰਹੇ, ਐਡਮਿਨਿਸਟ੍ਰੇਸ਼ਨ ਵੱਲੋਂ ਵੀ ਆਉਂਦੇ ਨੇ। ਸਰ, ਜਿਹੜੇ ਤੁਹਾਡੇ ਕੁਐਸਚਨ ਨੇ ਬਿਲਕੁਲ ਵਾਜਬ ਨੇ, ਕਿਉਂਕਿ ਮੈਂ ਵੀ ਇਹ ਸ਼ਹਿਰਦਾਰ ਹੋਣ ਦੇ ਨਾਤੇ ਪ੍ਰਧਾਨ ਜੀ ਨੂੰ ਵੀ ਬੜੀ ਵਾਰੀ ਅਪੀਲ ਕੀਤੀ ਵੀ ਰਸ਼ ਬਹੁਤ ਹੈ, ਵੀ ਕੱਲ੍ਹ ਨੂੰ ਕੋਈ ਨਾ ਕੋਈ ਮਿਸ ਹੈਪਨਿੰਗ ਹੋ ਜਾਣੀ ਹੈ। ਹਾਂ, ਇਹ ਜ਼ਰੂਰ ਹੈ ਵੀ ਜਿਹੜਾ ਤੁਹਾਡਾ ਮੈਸੇਜ ਹੈ, ਕਮਲ ਕਿਸ਼ੋਰ ਜੀ ਵੀ, ਉਹ ਵੀ ਮੇਰੇ ਭਰਾ ਨੇ। ਸਾ- ਅਸ- ਦੇਖੋ, ਆਪ ਤਿੰਨੇ ਕਲੱਬਾਂ 'ਚ ਬੜਾ ਪਿਆਰ ਹੈ, ਨਹੀਂ ਤਾਂ ਮੈਂ ਅਦਰਵਾਈਜ਼ ਪੂਰੇ ਪੰਜਾਬ 'ਚ ਦੇਖਿਆ, ਆਪਸ 'ਚ ਲੜਦੇ ਨੇ, ਕੁਛ ਕੁਛ ਕਰਦੇ ਨੇ, but with the grace of God ਇਹਨਾਂ ਤਿੰਨਾਂ ਕਲੱਬਾਂ 'ਚ ਬਹੁਤ ਆਪਸ 'ਚ ਪਿਆਰ।
ਹਾਂ, ਸਤਿ ਸ਼੍ਰੀ ਅਕਾਲ ਸਰ, ਮੈਂ ਹਰਪ੍ਰੀਤ ਕੌਰ ਪੰਜ ਨਿਊਜ਼ ਤੋਂ। ਚਾਲੀ ਸਾਲ ਹੋ ਚੁੱਕੇ ਨੇ kharar ਦੇ ਵਿੱਚ ਰਾਮਲੀਲਾ ਲੱਗਦੀ ਨੂੰ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਬਹੁਤ ਤੁਸੀਂ ਅੱਛਾ ਕੁਐਸਚਨ ਪੁੱਛਿਆ। ਚਾਲੀ ਸਾਲ I am and my colleague Prem Prakash Sharma ji, ਅਹ ਮੇਰੇ ਘਰ ਦੇ ਕੋਲ ਇੱਕ ਛੋਟੀ ਸਟੇਜ ਹੈ ਛੇ ਬਾਈ ਛੇ। ਮੈਨੂੰ ਹਲੇ ਵੀ ਯਾਦ ਹੈ, nineteen eighty four that was started by my father, late my father, late Shri Ved Prakash Gupta ji. ਅਸੀਂ ਇੱਕ ਸਾਲ ਉੱਥੇ ਰਾਮਲੀਲਾ ਕੀਤੀ। ਉਸ ਤੋਂ ਬਾਅਦ ਦੋ ਚਾਰ ਸਾਲ ਅਹ ਪੁਰਾਣਾ ਸਕੂਲ ਹੈ ਸਾਡਾ ਟੈਗੋਰ ਨਿਕੇਤਨ ਵਾਲਾ, ਉੱਥੇ ਸ਼ੁਰੂ ਕੀਤੀ। ਉਸ ਤੋਂ ਬਾਅਦ ਲਾਸਟ ਤੀਹ ਇਅਰਸ ਤੋਂ ਅਸੀਂ ਇੱਥੇ ਸ਼ੁਰੂ ਕਰ ਰਹੇ ਹਾਂ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਪ੍ਰਭੂ ਰਾਮ ਨਾਲ ਜੁੜੋ, ਤੁਹਾਡੇ ਕੰਮ ਆਪ ਹੀ ਹੋ ਜਾਣਗੇ। ਜਿੰਨੇ ਸਾਡੇ ਮੈਂਬਰ ਬੈਠੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਿਨ੍ਹਾਂ ਲੋਕਾਂ ਨੂੰ ਸਾਡਾ ਪਾਸਟ ਪਤਾ ਹੈ, ਅੱਜ ਸਾਡਾ ਉਹਨੂੰ ਪ੍ਰੈਜ਼ੈਂਟ ਵੀ ਪਤਾ ਹੈ। ਮੈਂ ਤਾਂ ਤੁਹਾਡੇ ਚੈਨਲ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਸਾਡਾ ਸਹਿਯੋਗ ਦਿਓ, ਤੁਸੀਂ ਸਾਡੇ ਮੈਂਬਰ ਬਣੋ, ਕਿਉਂਕਿ ਇੱਥੇ ਇੱਕ ਇਹ ਇਹੀ ਇੱਕ ਰਾਮਲੀਲਾ ਹੈ, ਬਾਕੀ ਹੋਰ ਵੀ ਹੋਣਗੀਆਂ। ਤੁਸੀਂ ਜਦ ਮਰਜ਼ੀ ਆ ਕੇ ਚੈੱਕ ਕਰ ਲਿਓ, ਇੱਥੇ ਸ਼ੁੱਧ ਔਰ ਸਵੱਛ ਰਾਮਲੀਲਾ ਹੁੰਦੀ ਹੈ, ਕੋਈ ਵੀ ਅਸ਼ਲੀਲ ਗਾਣਾ ਇੱਥੇ ਨਹੀਂ ਗਾਇਆ ਜਾਂਦਾ। ਤੁਸੀਂ ਬੜਾ ਵਧੀਆ ਕੁਐਸਚਨ, ਤੁਸੀਂ ਵੀ ਆ ਕੇ ਮੈਡਮ ਜ਼ਰੂਰ ਸਾਡੀ ਰਾਮਲੀਲਾ ਦੇਖਿਓ ਔਰ ਚੈੱਕ ਕਰਿਓ, ਔਰ ਤੁਹਾਡੇ ਜਿੰਨੇ ਵੀ ਕੋਈ ਕੰਪਲੇਂਟਸ ਹੋਣਗੀਆਂ, they are most welcome. ਅਗਰ ਸਾਡੀ ਕੋਈ ਕਮੀ ਪੇਸ਼ੀ ਹੋਏਗੀ, we will we will accept gracefully. Thank you very much.
Sir, ਜਦੋਂ ਤੁਸੀਂ ਉੱਨੀ ਸੌ ਚੁਰਾਸੀ 'ਚ ਪਹਿਲੀ ਵਾਰ ਆਪਣੀ ਸ਼ੁਰੂਆਤ ਕੀਤੀ ਸੀ ਤੇ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ, ਤਾਂ ਉਦੋਂ ਦਾ ਸਮਾਂ ਕਿੱਦਾਂ ਸੀ ਤੇ ਅੱਜ ਦਾ ਸਮਾਂ ਕਿਵੇਂ ਦੇਖਦੇ?
ਸਰ, ਮਹਿੰਗਾਈ ਦਾ ਟਾਈਮ ਸਮਾਂ ਹੈ, ਜਦ ਪੰਜਾਹ ਸੌ ਰੁਪਏ 'ਚ ਵੀ ਕੰਮ ਹੋ ਜਾਂਦਾ ਸੀਗਾ, ਅੱਜ ਪੰਜ ਲੱਖ 'ਚ ਵੀ ਨਹੀਂ ਕੰਮ ਹੁੰਦਾ। ਤੁਸੀਂ ਇਹ ਦੇਖੋ, ਅੱਜ ਛੋਟਾ ਜਿਹਾ ਕੰਮ, ਜਿਹੜੇ ਸਾਡੇ ਮਜੀਸ਼ੀਅਨ ਪੰਜ ਪੰਜ ਸੌ ਜਾਂ ਸੌ 'ਚ ਪਾਉਂਦੇ ਸੀ, ਅੱਜ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਲੈਣ ਲੱਗ ਗਏ। ਇੱਕ ਤਾਂ ਮੈਂ ਇਹ ਚੇਂਜ ਦੇਖੀ ਹੈ। ਦੂਜੀ ਚੇਂਜ ਇਹ ਦੇਖੀ ਹੈ ਜੋ ਮੈਂ ਮਹਿਸੂਸ ਕਰਦਾ, ਐਜ਼ ਏ ਫੈਮਿਲੀ ਮਹਿਸੂਸ ਕਰਦਾ, ਅਸੀਂ ਪ੍ਰਭੂ ਰਾਮ ਦੀ ਦਿਲ ਤੋਂ ਸੇਵਾ ਕਰੀਏ। ਉਹ ਸਾਨੂੰ ਪ੍ਰਭੂ ਰਾਮ ਨੇ ਬਹੁਤ ਕੁਝ ਦਿੱਤਾ, ਇਹ ਨਹੀਂ ਵੀ ਨਹੀਂ ਦਿੱਤਾ। ਸਾਡੇ ਕਲੱਬ ਮੈਂਬਰਸ ਨੇ ਬਹੁਤ ਕੁਝ ਦਿੱਤਾ। ਜਿਨ੍ਹਾਂ ਨੇ ਹੇਰਾਫੇਰੀ ਕੀਤੀ ਹੈ, ਉਹਦੇ ਬਾਰੇ ਵੀ ਸਾਨੂੰ ਪਤਾ ਹੈ। ਸੋ ਜੋ ਸੋ ਜੋ ਜੈਸਾ ਕਰੇਗਾ ਉਹ ਵੈਸਾ ਭਰੇਗਾ।
ਜਦੋਂ ਤੁਸੀਂ ਰਾਮਲੀਲਾ ਟੋਟਲ ਕਰਦੇ, ਟੋਟਲ ਖਰਚਾ ਕਿੰਨਾ ਆਉਂਦਾ ਜੀ, ਜਿਹੜੀ ਦਸ ਦਿਨ ਚੱਲਦੀ ਹੈ ਲਗਾਤਾਰ?
ਸਰ, ਇਹਦਾ ਤਾਂ ਕੋਈ ਐਸਟੀਮੇਟ ਹੀ ਨਹੀਂ ਹੈ। ਹੁਣ ਤੁਸੀਂ ਇਹ ਦੱਸੋ, ਅਸੀਂ ਆ ਮਿਲਦੀ ਕਰ ਰਹੇ ਹਾਂ, ਦੋ ਚਾਰ ਪੰਜ ਹਜ਼ਾਰ, ਇਹ ਨਾਲ ਦੇ ਛੋਟੇ ਛੋਟੇ ਖਰਚੇ ਜੁੜੀ ਜਾਂਦੇ ਨੇ, ਕੀ ਪਤਾ ਲੱਗਦਾ ਉਹਨਾਂ ਟੈਂਟਿੰਗ ਸ਼ੈਂਟਿੰਗ ਦਾ ਖਰਚਾ, ਟੈਂਟ ਵਾਲਾ।
ਇੱਕ ਐਸਟੀਮੇਟ ਜਿਹਾ ਤਾਂ ਹੁੰਦਾ ਹੀ ਹੈ ਵੀ ਇੰਨੇ ਲੱਖ ਰੁਪਈਆ ਤੇ ਖਰਚਾ ਆਉਂਦਾ।
ਸਰ
ਹਾਂਜੀ ਰਿੰਕੂ ਸਰ।
ਦੇਖੋ, ਦਾਨੀ ਸੱਜਣ ਵੀ ਕਾਫੀ ਦਾਨ ਦੇ ਕੇ ਜਾਂਦੇ ਆ, ਤਾਂ ਉਹਦੇ ਅਕੋਰਡਿੰਗ ਮੈਂ ਪੁੱਛਣਾ ਹੈ।
ਸਰ ਦੇਖੋ, ਪੰਜ ਤੋਂ ਦਸ ਲੱਖ ਰੁਪਏ ਦਾ ਲੱਗੀ ਜਾਂਦਾ, ਇੰਨੇ ਕੰਮ ਮਾਮੂਲੀ ਦੀ ਗੱਲ ਹੈ। ਹਾਂ, ਇਹ ਜ਼ਰੂਰ ਸ਼ਰਤੇ ਗੱਲ ਹੈ, ਸਾਡਾ ਜਿਹੜਾ ਸਾਰਾ ਹਿਸਾਬ ਹੈ accountable. You can check our balance at any time. It's open challenge for all Kharar. ਅਸੀਂ ਨਹੀਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਸਾਡਾ ਨਾਂ ਚੈੱਕ ਕਰੋ, ਨਾ ਫਲਾਣਾ ਕਰੋ। ਇਹ ਸਾਡੇ ਕੈਸ਼ੀਅਰ ਸਾਹਿਬ ਡੋਂਗੇ ਸਾਹਿਬ ਬੈਠੇ ਨੇ, ਇੱਕ ਇੱਕ ਪੈਸੇ ਦਾ ਹਿਸਾਬ। ਈਵਨ ਸਾਡੇ ਨਾਲ ਲੜ ਪੈਂਦੇ ਨੇ ਜੇ ਕੋਈ ਇਹਨਾਂ ਨੂੰ ਮੰਨਦਾ ਯਾਰ ਯਾਰ ਦੇਈਂ ਪੰਜ ਹਜ਼ਾਰ ਰੁਪਏ ਫਲਾਂ, ਪਰ ਪਹਿਲਾਂ ਪਰਚੀ ਲੈ ਕੇ ਆਓ। ਚਾਰ ਮੈਂਬਰ ਪਹਿਲਾਂ ਪਾਸ ਕਰਨਗੇ ਵੀ whether it's right or wrong, ਵੀ ਇਹ ਵਾਕਈ ਇਹ ਇਸ ਤਰ੍ਹਾਂ ਹੁਣ ਮੈਂ ਆ ਵੀ ਯਾਰ ਪੰਜ ਹਜ਼ਾਰ ਰੁਪਏ ਮੈਂ ਹੋ ਸਕਦਾ ਤੈਨੂੰ ਪੰਤਾਲੀ ਸੌ ਦੀ ਦਵਾ ਦੇਵਾਂ, ਇਹ ਹੋ ਸਕਦਾ ਵੀ ਚਾਰ ਹਜ਼ਾਰ ਦੀ ਦਵਾ ਦੇਵਾਂ। ਇਹ ਨਹੀਂ ਵੀ ਠੀਕ ਹੈ ਹੈਲੋ ਵੀ ਪਬਲਿਕ ਦੇ ਪੈਸੇ ਅਸੀਂ ਜਿਸ ਤਰ੍ਹਾਂ ਮਰਜ਼ੀ ਉਡਾਈ ਜਾਈਏ।
ਹਾਂਜੀ ਰਿੰਕੂ ਸਰ, ਮੈਂ ਪੁੱਛਣਾ ਚਾਹੁੰਦੀ ਹਾਂ ਤੁਹਾਨੂੰ ਕਿ ਪੁਰਾਣੇ ਸਮੇਂ 'ਚ ਜਦੋਂ ਆਪਾਂ ਰਾਮਲੀਲਾ ਦੇਖਦੇ ਸੀ, ਆਪਾਂ ਸਾਰਾ ਪਰਿਵਾਰ ਇਕੱਠਾ ਹੋ ਕੇ ਜਾਂਦੇ ਸੀ, ਹੈ ਨਾ?
ਠੀਕ ਹੈ।
ਤੇ ਉਸ ਟਾਈਮ ਤੇ ਅੱਜ ਦੇ ਟਾਈਮ ਦੇ ਵਿੱਚ ਦਰਸ਼ਕਾਂ ਦੇ ਵਿੱਚ ਕਿਆ ਸੋਚ ਦੀ ਤਬਦੀਲੀ ਆਈ ਹੈ, ਕਿਸ ਤਰ੍ਹਾਂ ਕੋਈ ਗਿਣਤੀ ਵਧੀ ਹੈ ਜਾਂ ਘਟੀ ਹੈ? ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਸਾਰੀ ਮੋਬਾਈਲਾਂ ਦੇ ਵਿੱਚ ਵਿਅਸਤ ਹੋ ਚੁੱਕੀ ਹੈ। ਕੀ ਤੁਹਾਨੂੰ ਲੱਗਦਾ ਹੈ ਵੀ ਇਸ ਚੀਜ਼ 'ਚ ਗਿਰਾਵਟ ਆਈ ਹੈ ਜਾਂ ਫਿਰ ਵੈਸੇ ਹੀ ਚੱਲ ਰਿਹਾ ਹੈ?
ਮੈਡਮ, ਤੁਸੀਂ ਮੈਨੂੰ ਬਹੁਤ ਵਧੀਆ ਔਰ ਅੱਛਾ ਕੁਐਸਚਨ ਪੁੱਛਿਆ। ਇਸ ਤੋਂ ਪਹਿਲਾਂ ਸਾਰਾ ਮੈਂ ਐਕਸਪਲੇਨ ਕਰ ਚੁੱਕਿਆ। ਮੈਂ ਤਾਂ ਪਹਿਲਾਂ ਇਹ ਕਹਿ ਚੁੱਕਿਆ ਵੀ ਇਹ ਬਹੁਤ ਅੱਛੀ ਮਿਲਣੀ ਹੋ ਰਹੀ ਹੈ। ਇਹ ਮਿਲਣੀਆਂ ਦੋ ਚਾਰ ਸਾਲ ਪਹਿਲਾਂ ਹੋਣੀ ਚਾਹੀਦੀਆਂ ਸੀਗੀਆਂ। ਅੱਜ ਕੱਲ੍ਹ ਇੰਨੀ ਗਿਰਾਵਟ ਆ ਗਈ, ਪੇਰੈਂਟਸ ਕੋਲ ਟਾਈਮ ਹੀ ਨਹੀਂ ਹੈ। ਈਵਨ ਕਈ ਪੇਰੈਂਟਸ ਨੂੰ ਇਹ ਨਹੀਂ ਪਤਾ ਵੀ ਸਾਡੇ ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਨੇ, ਉਹ ਕਰਦੇ ਕੀ ਨੇ। ਰਾਮਲੀਲਾ ਮਹਾਭਾਰਤ ਦੇਖਣੀ ਦਿਖਾਣੀ ਤਾਂ ਬਹੁਤ ਦੂਰ ਦੀ ਗੱਲ। ਅੱਜ ਕੱਲ੍ਹ ਮੋਬਾਈਲਾਂ ਨੇ, ਪੰਜਾਬੀ ਕਹਿੰਦੇ, ਬੇੜਾ ਗਰਕ ਕਰ। ਉਹਦਾ ਤੁਹਾਡੇ ਕੋਲ ਔਰ ਮੇਰੇ ਕੋਲ ਕੋਈ ਇਲਾਜ ਨਹੀਂ ਹੈ। ਮੇਰੇ ਕੋਲ maximum complaints on the day of P T M ਇਹ ਕੰਪਲੇਂਟ ਆ ਰਹੀ ਹੈ ਵੀ ਸਰ, ਮੇਰਾ ਬੱਚਾ ਸਾਰਾ ਦਿਨ ਮੋਬਾਈਲ ਦੇਖਦਾ ਹੈ। ਮੈਂ ਕਿਹਾ ਜੀ ਦੱਸੋ ਜੀ। ਮੈਂ ਕਿਹਾ ਇਹ ਸਵੇਰ ਦੀ ਮੈਂ ਨਾ ਗੱਲ ਸੁਣ ਸੁਣ ਕੇ ਤੰਗ ਆ ਗਿਆ। ਮੈਂ ਸੋ ਕਿ ਸਰ, ਤੁਸੀਂ ਤਾਂ ਮੋਬਾਈਲ ਰੱਖੋ। ਮੈਂ ਕਿ ਜਮ੍ਹਾਂ ਕਰਾ ਜਾਓ, ਉਹ ਵੀ ਨਹੀਂ ਦੇ ਕੇ ਰਾਜੀ। ਅਸੀਂ ਤਾਂ ਪੇਰੈਂਟਸ ਨੂੰ ਫਿਰ ਇਹ ਕਹਿੰਦੇ ਆ ਵੀ ਤੁਸੀਂ ਤਾਂ ਇਹਦੀ ਪਰਸਨਲ ਬਿਲੋਂਗਿੰਗਸ ਚੈੱਕ ਕਰੋ, ਇਹਨਾਂ ਦੇ ਬੈਗ ਚੈੱਕ ਕਰੋ, ਇਹਨਾਂ ਚੈੱਕ। ਹੁਣ ਮੇਰਾ ਬੱਚਾ ਨਾਲ ਬੈਠਾ, ਮੇਰਾ ਬੇਟਾ ਵੀ ਖੜਾ ਇੱਥੇ, ਪਾਸਪੋਰਟ ਚੇਂਜ ਹੋ ਗਿਆ ਫਲਾਣਾ, ਸਾਨੂੰ ਕੀ, ਸਾਨੂੰ ਇਹ ਨਹੀਂ ਪਤਾ ਇੰਸਟਾਗ੍ਰਾਮ ਹੁੰਦਾ ਕੀ ਹੈ, ਕੀ ਕਿਸ ਤਰ੍ਹਾਂ ਜਾਂ ਨਹੀਂ ਜਾਂਦੇ। ਇੱਕ ਮਿੰਟ, ਤੁਸੀਂ ਮੈਨੂੰ ਕੁਐਸਚਨ ਪੁੱਛਿਆ ਵੀ ਪਹਿਲਾਂ ਔਰ ਹੁਣ ਚ ਕੀ ਚੇਂਜ ਹੈ। ਕਈ ਪੇਰੈਂਟਸ ਬੜੇ ਜਾਗਰਤ ਨੇ, ਦਾਦੂ ਪਾਪਾ, ਮੰਮੀ ਪਾਪਾ, ਕਈ ਬੱਚੇ ਆਪਣੇ ਪੇਰੈਂਟਸ ਦੀ ਉਂਗਲੀ ਫੜ ਕੇ ਜ਼ਬਰਦਸਤੀ ਆ ਰਹੇ ਆ, ਚਾਹੇ ਉਹ ਮਜਬੂਰੀ 'ਚ ਆ ਰਹੇ ਨੇ, ਚਾਹੇ ਉਹ ਬੱਚਿਆਂ ਕਰਕੇ ਆ ਰਹੇ ਨੇ। ਬਟ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਨੂੰ ਬੜਾ ਅੱਛਾ ਲੱਗਦਾ। ਦਾਦੂ ਕਹਿੰਦਾ ਚਲੋ, ਬੱਚਾ ਕਹਿੰਦਾ ਮੈਂ ਨਹੀਂ ਜਾਣਾ, ਮੈਂ ਸਾਰੀ ਰਾਮਲੀਲਾ ਦੇਖ ਕੇ ਜਾਣਾ। ਅੱਛੀ ਗੱਲ, ਅੱਛਾ ਲੱਗਦਾ।
ਇਸ ਦੇ ਲਈ ਨਾ ਇਸ ਦੇ ਲਈ ਤੁਸੀਂ ਕੁਐਸਚਨਿੰਗ ਕਰ ਸਕਦੇ ਹੋ, ਬੱਚਿਆਂ ਦੇ ਨਾਲ ਇਨਵੋਲਵਮੈਂਟ ਕਰ ਸਕਦੇ ਹੋ।
ਮੈਡਮ, ਡੇਲੀ ਨਾ, ਜਿਸ ਤਰ੍ਹਾਂ ਭਾਈ ਸਾਹਿਬ ਨੇ ਮੈਨੂੰ ਕੁਐਸਚਨ ਪੁੱਛਿਆ ਸੀਗਾ, ਮੇਰੇ ਸਕੂਲ ਅਸੈਂਬਲੀ, ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ।
ਰਾਮਲੀਲਾ ਦੇ।
ਹਾਂ, ਨਹੀਂ, ਰਾਮ ਜੀ, ਮੈਡਮ ਕੋਸ਼ਿਸ਼ ਨਹੀਂ ਕਰ ਰਹੇ ਅਸੀਂ। ਜਿਹੜੇ ਸਾਡੇ ਐਂਕਰਿੰਗ ਹੈ, ਉਹ ਡੇਲੀ ਇਹ ਸਭ ਨੂੰ ਇੰਸਪਾਇਰ ਕਰਦੇ ਨੇ ਵੀ ਤੁਸੀਂ ਜ਼ਰੂਰ ਜਿਹੜੇ ਇਹ ਦਸ ਡੇਜ਼ ਨੇ, ਚਾਹੇ ਤੁਸੀਂ ਦਸ ਮਿੰਟ ਲਈ, ਚਾਹੇ ਪੰਦਰਾਂ ਮਿੰਟ ਲਈ, ਵੀਹ ਮਿੰਟ ਲਈ, ਆਪਣੇ ਬੱਚਿਆਂ ਨੂੰ ਸਟੇਜ ਤੇ ਜ਼ਰੂਰ ਲੈ ਕੇ ਆਓ, ਤਾਂ ਕਿ ਬੱਚਿਆਂ ਨੂੰ ਰਾਮ, ਲక్ష్ਮਣ, ਸੀਤਾ, ਹਨੂਮਾਨ ਬਾਰੇ ਪਤਾ ਲੱਗੇ। ਅਸੀਂ ਨਾ ਮੈਡਮ ਜਦੋਂ ਵੀ ਰਾਮਾਇਣ ਸ਼ੁਰੂ ਕਰਦੇ ਹਾਂ, ਅਸੀਂ ਇੱਕ ਨਾ ਇੱਕ ਉਹ ਡਾਇਲੋਗ ਹੈ, अपने अपने पात्रों से कह दो लफ्ज़ और कलफ्ज़, इसका खास ख्याल रखा जाए ਵੀ ਕੋਈ ਵੀ ਅਸ਼ਲੀਲ ਵਸਤੂ ਜਾਂ ਚੀਜ਼ ਰਾਮਲੀਲਾ ਸਟੇਜ ਤੇ ਨਾ ਦਿਖਾਈ। ਅਸੀਂ ਇਹ ਬਿਲਕੁਲ ਕਹਿੰਦੇ ਔਰ ਡੇਲੀ ਅਸੀਂ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਇੰਸਪਾਇਰ ਕਰਦੇ ਹਾਂ ਵੀ ਤੁਸੀਂ ਦਸ ਮਿੰਟ, ਪੰਜ ਮਿੰਟ, ਪੰਦਰਾਂ ਮਿੰਟ ਲਈ ਜ਼ਰੂਰ ਆਪਣੇ ਬੱਚਿਆਂ ਨੂੰ ਇਹ ਸਾਡੀ ਰਾਮਲੀਲਾ ਜ਼ਰੂਰ ਦਿਖਾਓ।
ਪ੍ਰਿੰਸੀਪਲ ਸਾਹਿਬ, ਜਿਹੜੇ ਤੁਹਾਡੇ ਕਲਾਕਾਰ ਆ, ਪੇਡ ਹੈ ਜਾਂ ਫ੍ਰੀ ਸੇਵਾ ਕਰਦੇ ਆ?
ਬਹੁਤ ਵਧੀਆ ਕੁਐਸਚਨ ਪੁੱਛਿਆ। ਹੈਲੋ, ਇਹ ਕਈਆਂ ਦੇ ਮਨ 'ਚ ਹੈ ਵੀ ਯਾਰ ਤੁਸੀਂ ਇੰਨੇ ਪੈਸੇ ਖਰਚਦੇ ਹੋ, ਕੀ ਹੈ? ਜਿੰਨੇ ਸਾਡੇ ਇਹ ਕਲਾਕਾਰ ਹੈ, they are not professional. ਕੋਈ ਵਿਚਾਰਾ ਦੁਕਾਨਦਾਰ, ਇਹਨਾਂ 'ਚ ਵੀ ਅੱਜ ਕਈ ਛੁੱਟੀ ਕਰਕੇ ਆਏ ਆ। ਆ ਮੇਰੇ ਨਾਲ ਪ੍ਰੇਮ ਜੀ ਬੈਠੇ, ਇਹ ਵੀ ਡਿਊਟੀ ਕਰਦੇ ਨੇ। ਸਪੈਸ਼ਲ ਮੈਂ ਛੁੱਟੀ ਕਰਾਈ, ਮੈਂ ਕਿਹਾ ਤੁਸੀਂ ਅੱਜ ਆਉਣਾ ਹੈ। ਇਹਨਾਂ 'ਚ ਵੀ ਆ ਮੇਰਾ ਬੇਟਾ ਵੀ ਹੈ, ਆ ਕੋਨੀ ਜੀ, ਆ ਇਲੈਕਟ੍ਰੀਸ਼ੀਅਨ ਸਾਡੇ ਅੱਜ ਦਿਹਾੜੀ ਛੱਡ ਕੇ ਬੈਠੇ ਨੇ। ਉਹ ਮੈਂ ਕਿਹਾ ਦਿਹਾੜੀ ਨਹੀਂ ਕਰਨੀ? ਨਹੀਂ ਜੀ, ਆਪਣਾ ਅੱਜ ਰਾਮਲੀਲਾ ਦਾ ਪ੍ਰੋਗਰਾਮ ਹੈ, ਵੀ ਦਿਹਾੜੀ ਤਾਂ ਹੁੰਦੀ ਰਹੇਗੀ, ਵੀ ਇਹ ਪ੍ਰੋਗਰਾਮ ਵਧੀਆ ਵੀ ਮੈਂ ਵੀ ਸੁਣਾ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤਾਂ ਸਾਡਾ ਕੋਈ ਵੀ ਪੇਡ ਵਰਕਰ ਨਹੀਂ ਹੈ, ਐਕਸੈਪਟ ਟੈਂਟਿੰਗ ਹੈ, ਠੀਕ ਹੈ ਜੀ, ਮਜੀਸ਼ੀਅਨ ਹੈ, ਬਾਕੀ ਸਾਰੇ ਅਸੀਂ ਇੱਕ ਮਹੀਨਾ ਪਹਿਲਾਂ ਰਿਹਰਸਲ ਕਰਦੇ ਹਾਂ। ਰਿਹਰਸਲ ਸਾਡੇ ਡਾਇਰੈਕਟਰ ਸਾਹਿਬ ਬੈਠੇ ਪ੍ਰੇਮ ਪ੍ਰਕਾਸ਼, ਇਹ ਸਾਰਾ ਉਹਨਾਂ ਨੂੰ ਸਿਖਾਉਂਦੇ ਨੇ।
ਅੱਜ ਕਲੱਬ ਵੱਲੋਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਲਾਸਟ?
ਸਾਰਾ ਸ਼ਹਿਰ ਨਿਵਾਸੀਆਂ ਨੂੰ ਮੈਂ ਕਈ ਵਾਰੀ ਅਪੀਲ ਕਰ ਚੁੱਕਿਆ। ਮੈਂ ਤਾਂ ਇਹ ਅਪੀਲ ਕਰ ਰਿਹਾ ਸਰ ਸ਼ਹਿਰ ਨਿਵਾਸੀਆਂ ਨੂੰ, ਤੁਹਾਡੀ ਕਲਮ 'ਚ ਬਹੁਤ ਜ਼ੋਰ ਹੈ, ਤੁਹਾਡੀ ਆਵਾਜ਼ 'ਚ ਬਹੁਤ ਜ਼ੋਰ ਹੈ। ਮੈਂ ਤਾਂ ਨਾ ਹੱਥ ਜੋੜ ਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਘੱਟੋ ਘੱਟ ਤੁਸੀਂ ਆਪਣੇ ਬੱਚਿਆਂ ਨੂੰ, ਜਿਹੜੇ ਅੱਜ ਕੱਲ੍ਹ ਸੰਸਕਾਰ ਭੁੱਲੀ ਬੈਠੇ ਨੇ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਜਿਹੜੇ ਸਾਰਾ ਦਿਨ ਆਪਣਾ ਮੋਬਾਈਲਾਂ 'ਚ ਵੜੇ ਹੋਏ ਨੇ, ਵੀ ਘੱਟੋ ਘੱਟ ਇੱਕ ਦਿਨ, ਦੋ ਦਿਨ, ਚਾਰ ਦਿਨ ਡੇਲੀ ਦਸ ਮਿੰਟ ਲਈ, ਪੰਦਰਾਂ ਮਿੰਟ ਲਈ ਜ਼ਰੂਰ ਤੁਸੀਂ ਆਓ। ਸਾਡੇ ਕਹਿਣ ਦਾ ਮਤਲਬ ਹੈ, ਦੇਖੋ ਅਸੀਂ ਮੈਂ ਜਦੋਂ ਲੈਕਚਰ ਦਿੰਦਾ ਚਾਲੀ ਮਿੰਟ ਦਾ, ਮੈਂ ਕਹਿੰਦਾ ਯਾਰ ਪੰਜ ਮਿੰਟ ਵੀ ਬੱਚੇ ਨੂੰ ਸਮਝ ਆ ਗਿਆ ਜਾਂ ਦੋ ਚਾਰ ਬੱਚੇ ਵੀ ਮੇਰਾ ਕੁਐਸਚਨ ਕਰੇ ਵੇ ਸਮਝ ਆ ਗਿਆ, ਮੇਰਾ ਤਾਂ ਲੈਕਚਰ ਪਾਰ ਹੈ। ਸਾਡੇ ਲੈਕਚਰ ਨਾਲ ਜੇ ਉਹਦੇ 'ਚੋਂ ਜਿਸ ਤਰ੍ਹਾਂ ਹਜ਼ਾਰਾਂ ਦੀ ਪਬਲਿਕ ਹੈ, ਜੇ ਦੋ ਚਾਰ ਸੌ, ਸੌ, ਪੰਜ ਸੱਤ ਉਹਨਾਂ ਦੇ ਪੱਲੇ ਹੀ ਪੈ ਗਿਆ, ਸਾਡਾ ਲੈਕਚਰ ਦੇਣਾ ਸਫਲ। ਸੋ ਮੈਂ ਤੁਹਾਡੇ ਚੈਨਲ ਜ਼ਰੀਏ ਸਾਰੀ ਪਬਲਿਕ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਸਾਡਾ ਯੂਥ ਅੱਜ ਭਟਕ ਗਿਆ, ਉਹਨੂੰ ਜ਼ਰੂਰ ਤੁਸੀਂ ਰਮਾਇਣ, ਮਹਾਭਾਰਤ, ਜਿੰਨੇ ਵੀ ਸਮਾਜਿਕ ਸਮਾਗਮ ਹੁੰਦੇ ਆ, ਉਹਨਾਂ ਜ਼ਰੂਰ ਤੁਸੀਂ ਉਹਨਾਂ ਦੀ ਪਾਰਟੀਸਪੇਟ ਕਰਾਇਓ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਸੀ ਦੀ ਕਿ ਜਿੱਕਣਾ ਆਪਾਂ ਸਵੇਰੇ ਗੁੱਡ ਮਾਰਨਿੰਗ ਕਹਿੰਦੇ ਬੱਚਿਆਂ ਨਾਲ ਜਾਂ ਤੁਸੀਂ ਗੁੱਡ ਮਾਰਨਿੰਗ ਕਹਿੰਦੇ ਵੀ ਜੈ ਸ਼੍ਰੀ ਰਾਮ ਜਾਂ ਕੁਛ ਜੈ ਮਾਤਾ ਦੀ, ਆਪਾਂ ਸ਼ੁਰੂਆਤ ਕਰੀਏ ਇੱਥੋਂ, ਇਹ ਵਧੀਆ ਲੱਗੂਗਾ।
ਸਰ, ਬਹੁਤ ਤੁਸੀਂ ਵਧੀਆ ਕੁਐਸਚਨ ਪੁੱਛਿਆ। ਜਦੋਂ ਨਾ ਮੇਰਾ ਕਿਸੇ ਨੂੰ ਫੋਨ ਜਾਣਾ ਹੈ, ਸਭ ਤੋਂ ਪਹਿਲਾਂ ਮੈਂ ਰਾਮ ਰਾਮ ਕਹਿੰਦਾ ਜੀ।
ਪਹਿਲਾਂ ਮੈਂ ਆਪਣਾ ਘਰ ਸ਼ੁਰੂ, ਮੇਰਾ ਬੇਟਾ ਵੀ ਨਾਲ ਹੈ ਸਰ। ਸਾਡੇ ਘਰ ਵੀ ਪਹਿਲਾਂ ਰਾਮ ਰਾਮ ਚੱਲਦੀ ਹੈ, ਗੁੱਡ ਮਾਰਨਿੰਗ ਬੰਦ ਹੋ ਗਈ। ਈਵਨ ਮੇਰੇ ਸਕੂਲ 'ਚ ਵੀ ਸਰ ਸ਼ੁਰੂ ਹੋ ਗਿਆ, ਥੋੜ੍ਹਾ ਥੋੜ੍ਹਾ ਸ਼ੁਰੂ ਹੋ ਗਿਆ ਵੀ ਗੁੱਡ ਮਾਰਨਿੰਗ ਕਰ ਦਿਓ ਬੰਦ, ਰਾਮ ਰਾਮ ਬੋਲੇ। ਈਵਨ ਸਾਡਾ ਕਲੱਬ ਹੈ ਸਰ ਆਪਣਾ, ਅਸੀਂ ਰਾਮ ਮੰਦਿਰ ਵੀ ਬਣਾ ਰਹੇ ਹਾਂ, ਉੱਥੇ ਵੀ ਰਾਮ ਰਾਮ ਸ਼ੁਰੂ ਹੋ ਗਿਆ। ਸੋ ਇਹ ਪ੍ਰਥਾ ਹੁਣ ਸ਼ੁਰੂ ਹੋ ਜਾਣੀ ਹੈ ਸਰ ਹੌਲੀ ਹੌਲੀ, it will take some time.
ਇਹਦਾ ਹੋਰ ਕੀ ਸੋਲੂਸ਼ਨ, ਆਪਾਂ ਕੀ ਸੋਲੂਸ਼ਨ ਕਰ ਸਕਦੇ ਵੀ ਆਪਾਂ ਮਤਲਬ ਇੱਕ ਬੱਚੇ ਨੂੰ ਮੋਬਾਈਲ ਵਾਲਾ ਸਿਸਟਮ ਮੋਬਾਈਲ ਵਾਲਾ ਸਿਸਟਮ ਬੰਦ ਕਰੀਏ ਆਪਾਂ ਕੀ ਕਰ
ਸਰ ਉਸ ਸੋਲੂਸ਼ਨ ਲਈ ਤਾਂ ਆਪਾਂ ਬੈਠੇ ਹਾਂ ਸਰ। ਸਰ ਮੈਂ ਤਾਂ ਆਪ ਹੈਲਪਲੈਸ ਹਾਂ sir, as a teacher helpless ਹਾਂ ਸਰ। ਮੇਰੇ ਕੋਲ ਤਾਂ ਆਇਆ sir, I have number of complaints regarding we how to ਆਪਣਾ use and misuse of mobile. ਜਿਹੜੇ ਬੱਚੇ ਜਿਹੜੇ ਬੱਚੇ ਮੋਬਾਈਲ ਦਾ ਯੂਜ਼ ਕਰਦੇ ਉਹਨਾਂ ਲਈ ਫਾਇਦਾ ਵੀ ਹੈ, ਬਟ ਮੇਰੇ ਮੁਤਾਬਿਕ ਹੰਡਰਡ ਚੋਂ ਨੜਿੰਨਵੇਂ ਪਰਸੈਂਟ ਬੱਚੇ ਮਿਸਯੂਜ਼ ਆਫ ਮੋਬਾਈਲ ਹੋਏ। ਚਾਹੇ ਮੈਂ ਵੀ ਹਾਂ, ਕਈ ਵਾਰ ਨਹੀਂ ਦਿਲ ਕਰਦਾ, ਰੀਲ ਖੋਲ੍ਹ ਕੇ ਬੈਠ ਕੇ ਦੋ ਚਾਰ ਘੰਟੇ ਪਤਾ ਵੀ ਨਹੀਂ ਲੱਗਦੇ।
ਸਰ, ਜਿਹੜੀ WhatsApp ਬਣਾਈ ਸੀ ਇੱਕ ਬਿਜ਼ਨਸਮੈਨ ਖਾਤਰ ਬਣਾਈ ਸੀ ਕਿ ਚੱਲ ਦੋ ਮਿੰਟ ਦੀ WhatsApp ਬਣ ਸਕਦੀ ਹੈ ਵਰਤੋਂ, ਇਹ ਲੋਕਾਂ ਨੇ WhatsApp misuse ਕਰਨਾ ਸ਼ੁਰੂ ਕਰਤਾ, ਇਸ ਬਾਰੇ ਕੀ ਕਹਿਣਾ?
ਸਰ ਲੋਕਾਂ ਨੇ ਨਾ ਮੋਬਾਈਲਾਂ ਦਾ ਸੱਤਿਆਨਾਸ਼ ਕਰਤਾ। ਮੇਰੇ ਕਹਿਣ ਦਾ ਮਤਲਬ ਇਹ ਹੈ ਭਾਈਚਾਰਾ ਖਤਮ ਕਰਦਾ, ਈਵਨ ਪਰਿਵਾਰਾਂ 'ਚ ਵੀ ਲੜਾਈ ਕਰਾ ਦਿੱਤੀ। ਮਾਂ ਆਵਾਜ਼ ਮਾਰਦੀ ਹੈ, ਭਾਈ ਰੋਟੀ ਖਾ ਲੈ, ਮੰਮੀ ਆ ਗਿਆ ਜੀ, ਉਹ ਲੱਗਿਆ ਮੋਬਾਈਲ। ਈਵਨ ਬੱਚੇ ਪੜ੍ਹਦੇ ਵੀ ਨਹੀਂ ਹੈ, ਰੱਖੀ ਵੀ ਕਿਤਾਬ ਹੈ, ਨੀਚੇ ਮੋਬਾਈਲ ਹੋਇਆ। ਸੋ ਅਸੀਂ as a teacher, as a school ਵਾਲੇ ਬਹੁਤ ਤੰਗ ਹੈ ਸਰ। ਤੁਸੀਂ ਉਹ ਦੱਸੋ ਸਾਨੂੰ ਕਿਆ ਇਲਾਜ ਕਰੀਏ ਇਹਦਾ?
ਮੋਬਾਈਲ ਖੋਹ ਕੇ ਰੱਖ ਲਓ ਜੀ ਬਸ, ਹੋਰ ਕੀ ਹਾਲ।
ਉਹ ਸਰ ਕਿੰਨੇ ਕੁ ਰੱਖਾਂਗੇ ਜੀ, ਕਿੰਨੇ ਕੁ ਮੋਬਾਈਲ ਰੱਖੇ ਜੀ?
ਆਹੋ, ਖੋਲੇ ਤਾਂ ਕੋਈ ਨਹੀਂ।
ਉਹਨਾਂ ਨੇ ਮੋਬਾਈਲ ਖੋਲ੍ਹਣ ਨੂੰ ਕੋਈ ਹੋਰ ਮੋਬਾਈਲ ਲੈਣਾ ਸਰ,
ਹਾਂ, ਸਹੀ ਗੱਲ, ਬੜਾ ਔਖਾ ਹੈ।
ਬੜਾ ਔਖਾ ਸਰ।
ਬਚਪਨ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਸਮਾਜ ਨੂੰ ਸੁਧਾਰ ਕਰ ਸਕੀਏ, ਆਪਣੇ ਵੱਲੋਂ ਕੋਸ਼ਿਸ਼ ਹੈ। ਹਰ- ਦੇਖੋ, ਹੁਣ ਮੋਬਾਈਲ ਦੀ ਗੱਲ ਚੱਲ ਰਹੀ ਹੈ ਤਾਂ ਓਵਰਆਲ ਮੋਬਾਈਲ ਜੋ ਹੈ ਉਹ ਸਾਡੇ ਸੰਸਕ੍ਰਿਤੀ, ਸਾਡੇ ਵਿਵਹਾਰ, ਸਾਡੇ ਵਿਚਾਰ, ਈਵਨ then ਸਾਡੇ ਦਿਮਾਗ ਨੂੰ ਵੀ ਖਰਾਬ ਕਰਦਾ ਹੈ। ਮੈਂ ਮੈਨੂੰ ਯਾਦ ਹੈ, ਮੈਂ ਇਹਨਾਂ ਦੇ ਪਿਤਾ ਜੀ ਕੋਲ ਪੜ੍ਹਦਾ ਤਾਂ ਇੱਕ ਅਸੀਂ ਐਸੇ ਲਿਖਿਆ ਕਰਦੇ ਸੀ, ਮੇਰੇ ਪੱਤਰਕਾਰ ਭਰਾ ਵੀ ਉਹ ਲਿਖਦੇ ਹੋਣਗੇ, "Science is a blessing or curse." ਯਾਦ ਹੈ ਸਰ? ਤਾਂ ਉਹ ਸਾਡੇ ਉੱਪਰ ਯੂਜ਼ ਹੈ, ਅਸੀਂ ਉਹਦਾ ਯੂਜ਼ ਕਰਨਾ ਹੈ ਜਾਂ ਮਿਸਯੂਜ਼ ਕਰਨਾ ਹੈ। ਪੇਰੈਂਟਸ ਦਾ ਸਭ ਤੋਂ ਬੜਾ ਫਰਜ਼ ਇਹ ਬਣਦਾ ਹੈਗਾ ਕਿ ਆਪਾਂ ਉਸ ਚੀਜ਼ ਨੂੰ ਪੋਜ਼ਿਟਿਵਲੀ ਯੂਜ਼ ਕਰੀਏ। ਤੇ ਦੂਸਰੀ ਗੱਲ, ਇਹਨਾਂ ਨੇ ਕਿਹਾ ਕਿ ਇਸ ਕਲੱਬ ਦੇ ਅੰਦਰ ਕੀ ਹੁੰਦਾ ਹੈ। ਇਸ ਕਲੱਬ ਦੀ ਇੱਕ ਖਾਸੀਅਤ ਹੈ, ਇਸ ਕਲੱਬ 'ਚ ਨਾ ਤਾਂ ਕੋਈ ਗਾਣਾ ਚੱਲਦਾ ਹੈ ਜੀ, ਨਾ ਕੋਈ ਨਾਟਕ ਹੁੰਦਾ ਹੈ, ਨਾ ਕੋਈ ਕਮੇਡੀ ਹੁੰਦੀ ਹੈ। ਅਸੀਂ ਮਰਿਆਦਾ ਪੁਰਸ਼ੋਤਮ ਦੀ ਲੀਲਾ ਨੂੰ ਪੂਰਨ ਮਰਿਆਦਾ ਨਾਲ ਹੀ ਪਾਲਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸੀ ਕਰਕੇ ਅੱਜ ਮੇਰੇ ਵੀਰ, ਮੇਰੇ ਭਰਾ ਆਪਾਂ ਇਕੱਠੇ ਹੋਏ ਹਾਂ। ਇਸ ਜਿਹੜੇ ਸਾਡੀ ਸੋਚ ਹੈ, ਇਹਨੂੰ ਹੋਰ ਉੱਪਰ ਲੈ ਕੇ ਜਾਣਾ ਔਰ ਕੋਸ਼ਿਸ਼ ਕਰਾਂਗੇ ਆਪਣੇ ਬੱਚਿਆਂ 'ਚ ਸੰਸਕਾਰ ਜਿੰਨੇ ਵਧੀਆ ਤੋਂ ਵਧੀਆ ਹੋ ਸਕਣ, ਉਹ ਕੋਸ਼ਿਸ਼ ਕਰਾਂਗੇ। ਤੇ ਇਹ ਸਾਡਾ ਕਲੱਬ ਤੇ ਸਾਡਾ ਪੱਤਰਕਾਰ ਭਾਈਚਾਰਾ ਮੋਢੇ ਨਾਲ ਮੋਢਾ ਲਾ ਕੇ ਅੱਗੇ ਨੂੰ ਵੀ ਇਸ ਤਰ੍ਹਾਂ ਹੀ ਚੱਲੇਗਾ, ਮੈਨੂੰ ਉਮੀਦ ਹੈ। ਇਸੀ ਤਰੀਕੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਸਰ।